ਬਾਈ ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਬਹੁਤ ਹੀ ਸਤਿਕਾਰਯੋਗ ਇਨਸਾਨ ਬਾਈ ਸੰਦੀਪ ਧੌਲਾ ਦੇ ਘਰ ਆਏ ਹੈਗੇ ਤੇ ਮਨ ਨੂੰ ਸਕੂਨ ਮਿਲਦਾ ਬਾਈ। ਇਹਨੂੰ ਬਾਈ ਸੰਦੀਪ ਦਾ ਘਰ ਨਹੀਂ ਕਹਿ ਸਕਦੇ, ਇਹਨੂੰ ਪੰਛੀਆਂ ਦਾ ਘਰ ਕਹਿ ਸਕਦੇ ਹਾਂ, ਦਰਖਤਾਂ ਦਾ ਘਰ ਕਹਿ ਸਕਦੇ ਹਾਂ। ਬਾਈ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ ਨਾ। ਨਹੀਂ ਆਪਾਂ ਆਮ ਦੇਖਦੇ ਹਾਂ ਯਾਰ, ਦਰਖਤ ਨਹੀਂ ਲਾਉਂਦੇ, ਘਰ ਪਾ ਲੈਂਦੇ ਹਾਂ, ਫਰਸ਼ ਲਾ ਦਿੰਦੇ ਹਾਂ ਵੀ ਗੰਦ ਜਿਹਾ ਪੈ ਜੂਗਾ। ਇਹ ਤਾਂ ਦਰਖਤ ਵੀ ਨਾ ਥੱਲੇ ਪੱਤੇ ਜਿਹੇ ਖਿੰਡ ਜਾਂਦੇ, ਪਰ ਉਹ ਚੀਜ਼ 1% ਵੀ ਨਹੀਂ। ਇੱਕ ਹੋਰ ਸਭ ਤੋਂ ਵੱਡੀ ਗੱਲ ਬਈ, ਆਪਾਂ ਨਾ ਕੀ ਵਹਿਮ ਜਿਹਾ ਪਾਇਆ ਹੋਇਆ, ਆਪਣੇ ਮਨਾਂ 'ਚ ਭਰਿਆ ਪਿਆ ਵੀ ਘਰੇ ਨਾ ਤਿੰਨ ਤਰ੍ਹਾਂ ਦੇ ਦਰਖਤ ਤਾਂ ਬਿਲਕੁਲ ਵੀ ਨਾ ਲਾਓ। ਇੱਕ ਤਾਂ ਹੋ ਗਿਆ ਬਰੋਟਾ, ਆਹ ਬਰੋਟਾ ਵੀ ਖੜ੍ਹਾ ਬਾਈ ਦੇ ਘਰੇ, ਤੇ ਇੱਕ ਹੁੰਦਾ ਬਾਈ ਪਿੱਪਲ। ਆਹ ਪਹਿਲਾਂ ਤਾਂ ਬਰੋਟਾ ਦਿਖਾਉਣਾ ਤੁਹਾਨੂੰ, ਬਰੋਟਾ ਖੜ੍ਹਾ ਤੇ ਉਹ ਪਰੇ ਪਿੱਪਲ ਖੜ੍ਹਾ ਹੈਗਾ। ਵੀ ਇੱਕ ਹੋ ਗਈ ਬੇਰੀ, ਵੀ ਇਹ ਦਰਖਤ ਘਰੇ ਲਾਉਣੇ ਨਹੀਂ ਚਾਹੀਦੇ। ਇੱਕ ਚੌਥਾ ਹੋ ਗਿਆ ਵੀ ਗੋਲੇ ਕਬੂਤਰ, ਵੀ ਇਹਨਾਂ ਨੂੰ ਘਰੇ ਬੈਠਣ ਦੇਣਾ ਨਹੀਂ ਚਾਹੀਦਾ, ਉਜਾੜਾ ਭਾਲਦੇ ਆ। ਪਰ ਬਾਈ ਮੈਨੂੰ ਲੱਗਦਾ ਹਾਕਾਂ ਮਾਰ ਮਾਰ ਕੇ ਲਿਆਉਂਦਾ ਵੀ ਗੋਲੇ ਕਬੂਤਰੋ ਮੇਰੇ ਘਰੇ ਆ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਧਰਿਆ, ਦਾਣੇ ਪਾਏ ਨੇ। ਆਹ ਬੇਰੀ ਖੜ੍ਹੀ ਆ ਬਈ, ਆਹ ਦੇਖੋ ਬਈ ਹੈ ਨਾ, ਸਾਰਾ ਕੁਝ ਮੈਨੂੰ ਬਹੁਤ ਸਕੂਨ ਮਿਲਦਾ ਮਨ ਨੂੰ ਅਜਿਹੀਆਂ ਚੀਜ਼ਾਂ ਦੇਖ ਕੇ। ਮੈਂ ਵੀ ਜਾਣੀ ਕਿ ਇਹ ਚੀਜ਼ ਹੀ ਕਰ ਰਿਹਾ, ਘਰੇ ਵੀ ਦਰਖਤ ਲਾਇਆ, ਪਾਣੀ ਵਗੈਰਾ ਧਰਦੇ ਆ ਵੀ ਪੰਛੀ ਆਉਣ ਹੈ ਨਾ, ਮੈਨੂੰ ਸਵੇਰੇ ਸਵੇਰੇ ਹੁਣ ਆਪਣੀਆਂ ਆਵਾਜ਼ਾਂ ਸੁਣਾਉਣ, ਮਨ ਨੂੰ ਸਕੂਨ ਮਿਲਦਾ ਇਹ ਚੀਜ਼ਾਂ। ਜਿਵੇਂ ਆਹ ਲਾ ਰੱਖਿਆ ਦਰਖਤ ਨਾ, ਬਿਲੜਿਆਂ ਦੇ ਆਲ੍ਹਣੇ ਆਪਾਂ ਪਹਿਲਾਂ ਦੇਖਦੇ ਹੁੰਦੇ ਵੀ ਹੁੰਦੇ ਹੁੰਦੇ, ਪਰ ਹੁਣ ਬਹੁਤ ਹੱਦ ਤੱਕ ਇਹ ਘੱਟ ਗਏ, ਕਿਉਂਕਿ ਆਪਾਂ ਉਹਨਾਂ ਲਈ ਨਾ ਜਿਵੇਂ ਬਿਲੜੇ ਨੇ ਆਲ੍ਹਣਾ ਬਣਾਉਣਾ ਹੁੰਦਾ ਬਈ, ਇੱਧਰ ਕਰੋ ਕੈਮਰਾ ਆਲ੍ਹਣੇ ਕਣੀ, ਵੀ ਜਿਹੜਾ ਇਹ ਮਟੀਰੀਅਲ ਆ, ਜਿਵੇਂ ਆਪਾਂ ਨੂੰ ਸੀਮਿੰਟ ਬਰੇਤੀ ਚਾਹੀਦਾ ਨਾ ਘਰ ਬਣਾਉਣ ਵਾਸਤੇ, ਇਹਨਾਂ ਨੂੰ ਖਜੂਰਾਂ ਦੇ ਪੱਤੇ ਹੈ ਨਾ, ਇੱਖ ਦੀ ਉਹ ਹੁੰਦੀ ਆ ਉੱਥੋਂ, ਜਾਂ ਜਿਵੇਂ ਹੁਣ ਤਾਂ ਇਹ ਬੋਤਲ ਪਾਮ ਦੇ ਵਰਤਣ ਲੱਗ ਗਏ, ਕਿਉਂਕਿ ਸਮੇਂ ਦੇ ਨਾਲ ਨਾਲ ਇਹ ਵੀ ਬਦਲ ਗਏ ਨਾ। ਇਹ ਚੀਜ਼ਾਂ ਇਹਨਾਂ ਨੂੰ ਮਿਲਦੀਆਂ ਨੇ ਇੱਥੋਂ ਬਈ, ਤਾਂ ਇਹ ਆਲ੍ਹਣੇ ਬਣਾਉਂਦੇ ਹੈਗੇ। ਤੇ ਬਾਕੀ ਆਲ੍ਹਣੇ ਲਾ ਰੱਖਿਆ ਹੈਗੇ ਕਬੂਤਰਾਂ ਨੇ। ਆਹ ਦੇਖੋ ਜੀ ਨਾ, ਇਹ ਆਲ੍ਹਣੇ ਡਿਸਪੋਜ਼ਲ ਨੇ, ਇਹਦੇ ਵਿੱਚ ਮੈਨੂੰ ਲੱਗਦਾ ਕਾਟੋ ਹੋਊਗੀ, ਕਿਉਂਕਿ ਇਹਦਾ ਮਟੀਰੀਅਲ ਕਾਟੋ ਵਾਲਾ ਲੱਗਦਾ, ਕਾਟੋ ਰੂੰ ਨਾਲ ਜੀ ਧਰ ਲੈਂਦੀ ਆ। ਜਿਵੇਂ ਉਹ ਕਬੂਤਰ ਬੈਠੇ ਨੇ, ਆਹ ਵੀ ਕੋਈ ਕਬੂਤਰੀਆਂ ਜਿਹੀਆਂ ਵਾਸਤੇ ਆ ਗਿਆ। ਤੁਸੀਂ ਆਪ ਸੋਚੋ ਬਾਈ, ਜਦੋਂ ਇੰਨੇ ਪੰਛੀ ਘਰ 'ਚ ਹੋਣ ਹੈ ਨਾ, ਆਪਾਂ ਨੂੰ ਇਕੱਲਾਪਣ ਕਦੇ ਮਹਿਸੂਸ ਨਹੀਂ ਹੋਊਗਾ। ਨਹੀਂ ਘਰੇ ਇਕੱਲੇ ਜਿਹੇ ਬੈਠੇ ਸੋਚੀ ਜਾਂਦੇ ਹੈਗੇ, ਡਿਪਰੈਸ਼ਨ 'ਚ ਜਾਂਦੇ ਹੈਗੇ, ਪਰ ਜਦੋਂ ਪੰਛੀ ਆਪਣੇ ਨਾਲ ਐਂ ਲੱਗਦਾ ਵੀ ਜਿਵੇਂ ਗੱਲਾਂ ਮਾਰਦੇ ਹੁੰਦੇ ਹੈਗੇ। ਉਹ ਚਿੜੀਆਂ ਦੇਖੋ ਨਾ ਬਈ, ਇਹਨਾਂ ਨਾਲ ਬੰਦਾ ਕੰਮ ਲੱਗਿਆ ਰਹਿੰਦਾ। ਘੱਟੋ ਘੱਟ ਮੈਨੂੰ ਐਂ ਲੱਗਦਾ ਵੀ 17-18 ਤਾਂ ਕਾਟੋਆਂ ਫਿਰਦੀਆਂ ਨੇ। ਕਿੰਨੇ ਕੁ ਤਰ੍ਹਾਂ ਦੇ ਪੰਛੀ ਨੇ, ਕੋਈ ਗਿਣਤੀ ਕਰਨੀ ਔਖੀ ਆ। ਉਹ ਫਿਰਦੀ ਆ ਕਾਟੋ, ਇੱਕ ਉਹ ਫਿਰਦੀ ਹੈਗੀ। ਤੇ ਚਿੜੀਆਂ ਜਿਹੜੀਆਂ ਖਤਮ ਹੋ ਗਈਆਂ ਸੀ, ਉਹ ਚਿੜੀਆਂ ਵੀ ਇੱਥੇ ਫਿਰਦੀਆਂ ਨੇ, ਚਿੜੀਆਂ ਵਾਪਸ ਆ ਗਈਆਂ ਨਾ। ਅੱਜ ਜਿਵੇਂ ਛੋਟੀ ਜਿਹੀ ਚਿੜੀ ਕਿੰਨੀ ਸੋਹਣੀ ਲੱਗਦੀ ਹੈਗੀ। ਇਹਨਾਂ ਨੂੰ, ਇਹ ਪੰਛੀਆਂ ਨੂੰ ਕਦੇ ਵੀ ਬਾਈ ਤੁਸੀਂ ਕੈਦ ਨਾ ਰੱਖੋ ਨਾ, ਇਹ ਵੀ ਆਪਣੇ ਵਾਂਗੂ ਆਜ਼ਾਦੀ ਚਾਹੁੰਦੇ ਆ। ਜਦੋਂ ਆਪਾਂ ਕੈਦ ਕਰਕੇ ਪਿੰਜਰਿਆਂ 'ਚ ਰੱਖ ਲੈਂਦੇ ਹਾਂ, ਉਹ ਬਹੁਤ ਪਾਪ ਵਾਲੀ ਗੱਲ ਹੈਗੀ। ਉਹ ਤਾਂ ਆਹ ਦੇਖੋ ਹੁਣ। ਤੇ ਬਾਕੀ ਬਾਈ ਬਹੁਤ ਵੀਰ ਆਖਣਗੇ ਵੀ ਆਲ੍ਹਣੇ ਨਾ ਲਾਓ, ਦਰਖਤ ਲਾਓ। ਤੁਸੀਂ ਬਾਈ ਦਰਖਤ ਵੀ ਲਾਓ, ਆਲ੍ਹਣੇ ਵੀ ਲਾਓ, ਕਿਉਂਕਿ ਆਲ੍ਹਣੇ ਵੀ ਜ਼ਰੂਰੀ ਆ। ਆਪਾਂ ਉਹ ਚੀਜ਼ਾਂ ਸਾਰੀਆਂ ਖਤਮ ਕਰਤੀਆਂ, ਜਿਵੇਂ ਟਿੱਬੇ ਹੋ ਗਏ, ਪੁਰਾਣੇ ਖੂਹ ਹੁੰਦੇ ਉਹ ਖਤਮ ਹੋ ਗਏ, ਜਾਂ ਘਰਾਂ 'ਚ ਬਾਲਿਆਂ ਦੇ ਛੱਤਾਂ 'ਚ ਪੰਛੀ ਨਾ ਆਪਣੇ ਆਲ੍ਹਣੇ ਬਣਾਉਣਾ ਸੀ, ਉਹ ਖਤਮ ਹੋ ਗਏ। ਕੁਝ ਪੰਛੀ ਵੀ ਇੱਕ ਆਪਣੇ ਲਵੇ ਰਹਿਣਾ ਚਾਹੁੰਦੇ ਆ ਹੈ ਨਾ, ਮਨੁੱਖਤਾ ਦੇ ਕੋਲੇ ਰਹਿਣਾ ਚਾਹੁੰਦੇ ਹੈਗੇ। ਸਾਰੇ ਪੰਛੀ ਦਰਖਤਾਂ 'ਤੇ ਆਲ੍ਹਣੇ ਨਹੀਂ ਬਣਾਉਂਦੇ, ਕੁਝ ਪੰਛੀ ਵੀ ਆਲ੍ਹਣੇ ਇਸ ਤਰ੍ਹਾਂ ਬਣਾਉਂਦੇ ਸੀ। ਸੋ ਉਹਨਾਂ ਵਾਸਤੇ ਆਲ੍ਹਣੇ ਜ਼ਰੂਰੀ ਨੇ। ਜਿਹਨੂੰ ਸੁਨੇਹਾ ਚੰਗਾ ਲੱਗਿਆ, ਸ਼ੇਅਰ ਕਰ ਦਿਓ। ਧੰਨਵਾਦ।